ਓ ਵਾਓ ਬਈ, ਕਿਤਨੇ ਸੁੰਦਰ ਫੂਲ ਖਿਲੇ ਹੈ, ਕਿੰਨੇ ਸੋਹਣੇ ਲੱਗਦੇ ਪਏ ਆ। ਵਾਓ, ਰੰਗ ਬਰੰਗੇ ਸਾਰੇ ਪਾਸੇ, ਤੇ ਸਭ ਤੋਂ ਜ਼ਿਆਦੇ ਆ ਵਾਲੇ ਗਮਲੇ 'ਚ ਦੇਖੋ। ਵਾਓ, ਕਿੰਨੇ ਸੋਹਣੇ ਲੱਗਦੇ ਇੱਧਰ, ਤੇ ਡਾਰਕ ਡਾਰਕ ਪਿੰਕ। ਵਾਓ, ਕਿੰਨੇ ਪਿਆਰੇ। ਤੇ ਉਧਰ ਵਾਈਟ, ਸਾਰੇ ਵਾਈਟ ਟੋਟਲ। ਅੱਜ ਉੱਪਰ ਵੀ ਬਹੁਤ ਸਾਰੇ ਖਿਲੇ ਆ, ਮੈਂ ਦਿਖਾਉਣੀ ਆ ਤੁਹਾਨੂੰ YouTube family. ਕਿੰਨੇ ਪਿਆਰੇ, ਬਹੁਤ ਹੀ ਸੋਹਣੇ ਲੱਗ ਰਹੇ ਆ। ਇਹ ਸੜਕ ਦਾ ਵਿਊ। ਤੇ ਹੁਣ ਚੱਲਦੇ ਆਪਾਂ ਅੰਦਰ। ਅੱਜ ਜਗਸਿਰ ਦੀ ਥਾਂ ਤੇ, ਓ ਸੌਰੀ, ਜਗਸਿਰ ਦੇ ਪਾਪੇ ਦੀ ਥਾਂ ਤੇ ਇਹ ਮੈਨੇਜਰ ਬਿਠਾਇਆ ਸੀ, ਨਵਾਂ ਮੈਨੇਜਰ ਰੱਖ ਲਿਆ ਏ।
ਮੈਂ
ਇੱਕ ਪੱਖਾ ਨਹੀਂ, ਦੋ ਦੋ ਪੱਖੇ ਚਲਾਏ ਹੋਏ ਆ।
ਇੱਕੋ ਬਟਨ ਤੋਂ ਦੋ ਚੱਲ ਚੱਲਦੇ ਆ।
ਓਕੇ, ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਆ let me show you. ਦੋਨੇ ਬੰਦ।
ਕਿੰਨੀ ਬੁਕਿੰਗ ਕਰ ਲਈ?
ਦੋ।
ਹਾਂ, ਤੇ ਕੀ ਕਰ ਰਹੇ ਆ? ਦੇਖਦੇ ਆ ਪੜਦਾ ਹੈ ਕਿ ਦਿਖਾ ਦੇ, ਦਿਖਾ ਦੇ ਹੁਣ। ਇੱਧਰ ਦੀ ਵੇਖ ਲੈਂਦੇ ਆਪਾਂ ਕੀ ਹੈ ਇਹ, ਕੀ ਚੱਲ ਰਿਹਾ ਹੈ? ਮਾਰਾ ਥੱਪੜ, ਵੱਡਾ ਮਾਲਕ ਪੈਲਸ ਦਾ। ਇੱਥੇ ਸਾਡੇ ਬਾਬਾ ਜੀ ਦੀ ਫੋਟੋ ਬਹੁਤ ਪਿਆਰੀ ਲੱਗ ਰਹੀ ਆ। ਕੀ ਨਾ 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 ਨਾ। ਦਫ਼ਤਰ ਬਹੁਤ ਸੋਹਣਾ ਬਣ ਗਿਆ ਐ ਨਜ਼ਾਰੇ ਵਾਲਾ। ਹੂੰ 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 ਬਾਏ। ਮੈਂ ਕੋਮਲ ਨੂੰ ਕਿਹਾ, ਕੋਮਲ, ਅੰਦਰ ਹਨੇਰਾ ਜਿਹਾ ਹੋ ਗਿਆ। ਕੋਮਲ ਨੇ ਉੱਠ ਕੇ ਵੇਖਿਆ, ਕੋਮਲ ਦਾ ਰਿਐਕਸ਼ਨ ਵੇਖਣ ਵਾਲੇ ਸੀ। ਓ ਬਾਹਰ ਤਾਂ ਕਾਲੇ ਸ਼ਾਹ ਬੱਦਲ ਇੰਨੇ।
ਬੱਦਲ ਆ ਗਏ।
ਕੋਮਲ ਕਹਿੰਦੀ ਇੱਕ ਤੇ ਦੋ ਹੋ, ਮੈਂ ਕਿਹਾ ਪਤਾ ਨਹੀਂ ਕੁਛ ਹੋ ਗਿਆ, ਕੋਈ ਹਾਦਸਾ ਵਾਪਰ ਗਿਆ। ਕਿੰਨੇ ਕਾਲੇ ਕਾਲੇ ਬੱਦਲ। ਤੇ ਅੰਦਰ ਵੇਖੋ ਜੇ ਕਿੰਨੇ ਵਜੇ ਦਾ ਟਾਈਮ ਆ, ਕਿੰਨਾ ਹਨੇਰਾ ਹੋ ਗਿਆ ਹੈ। ਹਜੇ ਪੰਜ ਨਹੀਂ ਵੱਜੇਗੀ, ਸਾਢੇ ਚਾਰ ਆ।
ਹਾਏ, ਸਾਢੇ ਚਾਰ ਆ, ਪੰਜ ਨਹੀਂ ਵੱਜੇ ਤੇ ਹਨੇਰਾ।
ਹੂੰ, ਤਾਂ ਹੀ ਬਾਹਰ ਇੰਨੇ ਬੱਦਲ, ਤਾਂ ਕਰਕੇ। ਤੇ ਅਸੀਂ ਵੀਡੀਓ ਫਿਲਮ ਵੇਖਦੇ ਪਏ ਸੀ, ਮੈਂ ਫੋਨ ਤੇ ਲਾਈ ਹੋਈ ਸੀ ਤੇ ਨਾਲ ਪੌਪਕੌਰਨ ਇੰਜੋਏ ਕਰਦੇ ਪਏ ਸੀ।
ਸਹੀ ਗੱਲ ਹੈ।
ਅਚਾਨਕ ਹੀ ਜਦੋਂ ਵੇਖਿਆ ਇੱਕੇ ਦਮ ਬੱਦਲ।
ਉਹੀ ਮੈਂ ਕਹੀ ਜਾਵਾਂ, ਇਧਰੋਂ ਕਾਲਾ ਕਾਲਾ ਕੀ ਆ ਗਿਆ, ਵੇਖੇ ਤੇ ਬੱਦਲ, ਓਹ ਹੋ।
ਹੂੰ ਹੂੰ ਤੇਰੇ ਲਾਲ ਸੂਟ ਨੂੰ ਵੇਖ ਕੇ ਆ ਗਏ ਅੱਜ,
ਸਹੀ ਗੱਲ ਹੈ, ਪ੍ਰਸੰਨ ਹੋਏ ਅੱਜ।
ਪ੍ਰਸੰਨ ਹੋ ਗਏ ਬੱਦਲ, ਪਰ ਵਰਨ ਨਾ, ਮੈਂ ਤਾਂ ਕਹਿੰਨੀ।
ਸਹੀ ਗੱਲ, ਨਾ ਹੀ ਵਰਨ।
ਹੂੰ, ਸਤਿ ਸ਼੍ਰੀ ਅਕਾਲ YouTube family, ਕੀ ਹਾਲ ਚਾਲ, ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਤੁਹਾਨੂੰ ਕੋਈ ਚੀਜ਼ ਵਿਖਾਉਂਦੇ ਆ, ਆਜੋ ਦਿਖਾਉਂਦੇ ਆ। ਇੱਕ, ਦੋ, ਤਿੰਨ। ਆ ਕੀ ਚੀਜ਼ ਸਾਡੇ ਰੂਮ 'ਚ ਆ ਗਈ, ਬਹੁਤ ਹੀ ਪੁਰਾਣੀ। ਇਹ ਸ਼ਿੰਗਾਰ ਸ਼ੀਸ਼ਾ, ਡਰੈਸਿੰਗ ਟੇਬਲ ਜਿਹਨੂੰ ਕਹਿੰਦੇ ਆ। ਇਹ ਮੇਰਾ ਦਾਜ ਦਾ ਸੀ ਤੇ ਇਹ ਪਿਆ ਸੀ ਉਧਰ ਪਿਛਲਿਆਂ ਕਮਰਿਆਂ 'ਚ, ਤੇ ਅੱਜ ਸਾਨੂੰ ਇਹਦੀ ਲੋੜ ਮਹਿਸੂਸ ਹੋਈ ਤੇ ਅਸੀਂ ਲੈ ਆਏ। ਇੱਕ ਮਿੰਟ, ਲਾਈਟ ਜਗਾ ਲਈਏ, ਥੋੜਾ ਜਿਹਾ ਪੁਰਾਣਾ ਹੋਇਆ ਪਿਆ ਹੈ। ਲਾਈਟ ਜਗਾਈ। ਪੁਰਾਣਾ ਹੋਇਆ ਪਿਆ, ਪਰ ਫਿਰ ਵੀ ਇਹਦੇ ਨਾ ਆਹ ਚੀਜ਼ਾਂ ਜਿਵੇਂ ਆਹ ਰੁਲੇ ਰੁਲਦੇ ਫਿਰਦੇ ਸੀ, ਰੋਜ਼ ਬੈੱਡ ਤੇ ਰੱਖੀਦੇ ਸੀ, ਬੈੱਡ ਭਰਿਆ ਹੁੰਦਾ ਸੀ। ਹਜੇ ਤਾਂ ਜੱਗ ਸਿਰ ਲੈ ਗਿਆ ਕੱਢ ਕੇ ਹਨਾ ਸਮਾਨ ਆਪਦਾ ਸਾਰਾ।
ਹੂੰ ਅੱਧਾ ਅੱਧਾ ਸਮਾਨ ਤੇ ਉਹ ਲੈ ਗਿਆ।
ਤੇ ਇਹਦੇ ਚ ਕੰਘੇ ਕੁੰਗੇ ਸਾਰੇ, ਸ਼ੀਸ਼ੇ, ਬਰੱਸ਼, ਸਾਰਾ ਕੁਝ। ਤੇ ਆ ਸਾਈਡਾਂ ਤੇ ਵੀ ਆਹ ਥੋੜਾ ਜਿਹਾ ਹੁਣ ਅਸੀਂ ਇਹਨੂੰ ਨਾ ਕੀ ਕਰ ਲਾਂਗੇ, ਪਾਲਿਸ਼ ਕਰ ਲਾਂਗੇ, ਖਰਾਬ ਹੋਇਆ ਪਿਆ ਸਾਰਾ।
ਕੋਮਲ, ਇਧਰ ਆ, ਇਧਰ ਆ। ਆ ਬੋਲ।
ਪਾਲਿਸ਼ ਕਰਕੇ ਪਹਿਲੇ ਇਹਦੇ ਜਿਹੜੇ ਉਹ ਬੜੇ ਸੋਹਣੇ ਬਣੇ ਸੀ, ਉਹ ਟੁੱਟ ਗਏ ਸੀ, ਫਿਰ ਆਹ ਦੁਬਾਰਾ ਲਾਏ ਸੀਗੇ।
ਕੈਚ ਕਰਾ।
ਬਾਕੀ ਸਾਰਾ ਵਧੀਆ। ਇਹ ਪਾਲਿਸ਼ ਹੋ ਜੇ, ਇਹਨੂੰ ਹੈਂਡਲ ਵਧੀਆ ਪੈ ਜਾਣ ਤੇ ਇਹ ਐਂਡਲੈਸ ਬਣ ਜਾਣਾ। ਤੇ ਵੇਖੋ ਫਿਰ ਮੈਂ ਇਸ ਤਰ੍ਹਾਂ ਆਪਦੀ ਲੁੱਕ ਦੇਖਿਆ ਕਰੂੰਗੀ।
ਕੈਚ।
ਸਿਰ ਨਾ ਪਾੜ ਦੀ।
ਐਸੇ ਕਿਤੇ ਪੜ
ਤੇ ਕਮਰਾ ਥੋੜਾ ਜਿਹਾ ਵਾਹਵਾ ਲੱਗਣ ਲੱਗ ਪਿਆ। ਚਲੋ ਅੱਗੇ ਕੱਲਾ ਬੈੱਡ, ਏਡੇ ਵੱਡੇ ਕਮਰੇ 'ਚ ਕੱਲਾ ਬੈੱਡ ਹੀ ਲੱਗਾ ਸੀ।
ਹੁਣ ਨਾਲ ਡਰੈਸਿੰਗ ਟੇਬਲ ਵੀ ਆ ਗਿਆ।
ਡਰੈਸਿੰਗ ਟੇਬਲ ਆ ਗਿਆ ਤੇ ਜ਼ਿਆਦਾ ਮੈਂ ਰੱਖ ਕੇ ਫਿਰ ਝਾੜੂ ਲਾਉਣਾ ਔਖਾ ਹੋ ਜਾਂਦਾ।
ਸਹੀ ਗੱਲ ਆ।
ਤੇ ਤੈਨੂੰ ਇੱਕ ਹੀ ਕੰਮ ਆ। ਤੇ ਬਾਹਰ YouTube family ਤੁਹਾਨੂੰ ਦਿਖਾਈਏ ਇੰਨਾ ਜ਼ਿਆਦਾ ਮੀਂਹ, ਤੂੰ ਸਿਰ ਕਿਸੇ ਦਾ ਹਿਲਾ ਦੇਣਾ ਹੈ।
ਓਏ, ਨਹੀਂ ਨਹੀਂ ਹੁੰਦਾ।
ਵੀਡੀਓ 'ਚ ਮੀਂਹ ਕਾਹਤੋਂ ਨਹੀਂ ਦਿਸਦਾ? ਆਵਾਜ਼ ਤਾਂ ਆਉਂਦੀ।
ਵੀ ਥੋੜੀ ਲਾਏਗਾ।
ਹਾਂ, ਆ ਦਿਖ ਰਿਹਾ, ਦਿਖ ਰਿਹਾ।
ਆ ਹੁਣ ਨਿਕਲ।
ਹਮ ਹਾਂਜੀ, ਇਹ ਦੇਖੋ ਮੀਂਹ।
ਜ਼ੂਮ ਕਰੋ ਮੜਾ, ਫਿਰ ਦਿਖੂਗਾ। ਜ਼ੂਮ ਕਰੋ।
ਆਹ ਵੇ, ਜ਼ੂਮ ਕਰਕੇ ਵਿਖਾਇਆ ਭਰਾਵਾ।
ਆ ਗਈ, ਆ ਗਈ।
ਆਹ ਦੇਖੋ ਮੀਂਹ ਪੈ ਰਿਹਾ ਬਹੁਤ ਜ਼ਿਆਦਾ। ਡੇਜ਼ੀ ਮੀਂਹ ਦੇ ਵਿੱਚ ਭਿੱਜਦੀ ਹੋਈ। ਡੇਜ਼ੀ, ਇਹ ਤਾਂ ਨਜ਼ਾਰੇ ਲੈਂਦੀ ਫਿਰਦੀ ਆ।
ਇਹ ਤਾਂ ਪਹਿਲ
ਰੱਬਾ ਮੀਂਹ ਨਾ ਪਾ, ਰੱਬਾ ਮੀਂਹ ਨਾ ਪਾ।
ਕੋਮਲ, ਬੋਲ ਲੱਗ ਰਹੀ ਹੋ, ਛੇਤੀ ਫੜ, ਛੇਤੀ ਫੜ, ਅੱਗੇ
ਇਹ ਕਿਵੇਂ ਭੱਜੀ ਜਾਂਦੀ, ਇਹਨੂੰ ਕੀ ਲੱਭ ਗਿਆ ਹੈ?
ਸਾਈਡ ਸਾਈਡ। ਹਾਂ,
ਤੂੰ ਮੇਰੇ ਤੋਂ ਕੁੱਟ ਖਾ ਲੈਣੀ ਆ।
ਸੁਣਿਆ ਸੀ ਮੀਂਹ ਪੈ ਅਹ ਮੀਂਹ ਚ ਮੋਰ ਪੈਲਾਂ ਪਾਉਂਦੇ।
ਅੱਜ ਫੇਰ ਕਾਲਾ ਲੱਗਣ ਡਿਆ। ਫੋਨ 'ਚ ਕਾਲਾ ਲੱਗਦਾ, ਉਵੇਂ ਸਹੀ ਆ। ਹਨੇਰੇ 'ਚ ਨਾ ਖੜਿਆ ਕਰ, ਅਸਲੋਂ ਹੀ ਨਹੀਂ ਦੀਂਦਾ।
ਹੁਣ ਨਹੀਂ ਤੁਸੀਂ ਏਦਾਂ ਕਹਿ ਸਕਦੇ।
ਹਮ, ਅੱਗੇ ਨਾ ਤਾਂ ਨਿਖਰਿਆ, ਮੰਨ ਲਿਆ, ਮੰਨ ਲਿਆ, ਮਨ ਹੌਸਲਾ। ਤੂੰ ਕੋਈ ਸ਼ੀਸ਼ਾ ਸ਼ੂਸ਼ਾ ਭੰਨ ਦੇਣਾ ਏ,
ਇਹਦੇ ਨਾਲ ਨਹੀਂ ਵੜੀਚਣਾ, ਇਹ ਟੈਨਿਸ ਆ।
ਸਿਰ ਤਾਂ ਹਿੱਲ ਜੂ ਨਾ ਸਾਡਾ।
ਜੇ ਥੱਲੇ ਡਿੱਗ ਪਿਆ ਫੇਰ?
ਭਲਾ ਕਮਰੇ ਦੇ ਅੰਦਰ ਵਿੱਚ ਆ ਪਰ ਪੁਰ ਨੂੰ ਵੱਜ ਜਾਣਾ ਪੱਖੇ ਦੇ।
ਓਏ, ਇਹਦੇ ਨਾਲ ਨਹੀਂ ਕੁਛ ਹੁੰਦਾ।
ਉਹ ਭਰਾਵਾ, ਪਰ ਨੂੰ ਵੱਜ ਗਿਆ, ਪਰ ਵਿੰਗਾ ਚੱਲਦਾ ਪੱਖੇ ਨੂੰ ਕੁਛ ਨਾ ਹੋਊਗਾ। ਹਾਏ, ਢੀਠ ਕਿੱਡਾ ਏ।
ਲਿਆਓ ਕੈਮਰਾ, ਮੈਂ ਫੜਦੀ, ਤੁਸੀਂ ਇਹਦੇ ਨਾਲ ਦੋ ਹੱਥ ਕਰੋ ਇੱਕ ਵਾਰੀ।
ਮੈਨੂੰ ਚੱਪਲ ਲਾ ਲੈਣ।
ਹਟਣਾ ਕਿ ਨਹੀਂ ਹਟਣਾ ਕਿ ਨਹੀਂ ਹਟਣਾ ਕਿ ਨਹੀਂ ਤੂੰ?
ਬੰਦ ਕਰ ਦੇ ਵੀਡੀਓ, ਇਧਰੋਂ ਬਾਲ ਉੱਡ ਜੂ।
ਬੋਲ ਦੇ। ਸੱਚੀ ਵਾਜਦਾ ਵਾਜਦਾ ਬਚਿਆ। ਇਹ ਤਾਂ ਢੀਠ ਹੈ, ਇਹਨੇ ਨਹੀਂ ਸੁਧਰਨਾ। ਅੱਜ ਫਾਈਨਲੀ ਬੜੇ ਦਿਨਾਂ ਬਾਅਦ ਖੁਸ਼ ਜਾ ਰਿਹਾ ਸਕੂਲ। ਹੂੰ ਖੁਸ਼, ਕੈਸਾ ਲੱਗ ਰਹਾ ਹੈ?
ਬਹੁਤ ਵਧੀਆ ਬਣਾਇਆ ਹੋਗਾ।
ਹੂੰ ਘਰੇ ਰਹਿ ਰਹਿ ਕੇ ਬੋਰ ਹੋਇਆ ਪਿਆ ਸੀ ਨਾ।
ਧਰਮ ਨਾਲ।
ਹੂੰ ਧਰਮ ਨਾਲ ਕੀ, ਧਰਮ ਕੀ। ਤੇ ਮੈਂ ਇੱਥੇ ਖੁਸ਼ ਲਈ ਨਾਸ਼ਤਾ ਤੇ ਲੰਚ ਰੈਡੀ ਕਰਤਾ ਹੈ। ਪਰੌਂਠੇ ਬਣਾਤੇ ਆ ਤੇ ਨਾਲ ਸਬਜ਼ੀ ਪਨੀਰ ਦੀ। ਇਹ ਖੁਸ਼ ਦੀ ਫੇਵਰਟ ਸਬਜ਼ੀ ਆ। ਖੁਸ਼ ਨੂੰ ਫੇਰ ਭਾਵੇਂ ਅੱਠ ਦਿਨ ਪਨੀਰ ਖਵਾ ਦਿਓ, ਇਹ ਅੱਕਦਾ ਨਹੀਂਗਾ। ਸੋ ਇੱਥੇ ਟਿਫਨ ਦੇ ਵਿੱਚ ਮੈਂ ਪਾਉਣ ਜਾ ਰਹੀ ਹਾਂ ਇਹਦੀ ਰੋਟੀ।
ਇਹ ਸੈਕਿੰਡ ਫੇਵਰੇਟ ਹੈ।
ਫਸਟ ਫੇਵਰਟ ਕਿਹੜੀ ਆ?
ਪਤਾ ਹੀ ਹੈ ਤੈਨੂੰ।
ਨਹੀਂ ਪਤਾ।
ਕੀ ਦੱਸੋ?
ਨੋ, ਮੈਨੂੰ ਤਾਂ ਪਤਾ ਹੀ ਨਹੀਂ।
ਹਾਂ। ਹਾਂ, ਮੈਨੂੰ ਪਤਾ ਹੈ।
ਮੈਂ ਮੈਨੂੰ ਤਾਂ ਫਸਟ ਫੇਵਰਟ ਪਨੀਰ ਹੀ ਲੱਗਦੀ ਸੀ, ਹੁਣ ਤੂੰ ਚੇਂਜ ਕਰਤਾ ਨਾ ਮੈਨੂੰ ਆਪਦਾ।
ਕੀ ਹੋਇਆ ਅੱਜ ਦਾਲ ਨਹੀਂ ਲੱਗੀ?
ਦਾਲ, ਹਾਂ, ਦਾਲ ਤਾਂ ਪਸੰਦ ਆ, ਆਈ ਨੋ।
ਨਾਰਮਲ ਦਾਲ।
ਇਹ ਹੋ ਗਿਆ ਇਹਦੀ ਪਨੀਰ ਦੀ ਸਬਜ਼ੀ। ਦਾਲ ਤੇ ਪਨੀਰ ਇਹਦਾ ਫੇਵਰਟ ਆ। ਤੇ ਮੈਂ ਰੋਟੀ ਹਮੇਸ਼ਾ ਪੌਣੇ 'ਚ ਹੀ ਪਾਉਂਦੀ ਹੁੰਦੀ ਆ। ਪਹਿਲਾਂ ਮੈਂ ਪਾਉਂਦੀ ਹੁੰਦੀ ਸੀ ਕਦੇ ਕਾਸੇ 'ਚ, ਕਦੇ ਕਾਸੇ 'ਚ, ਪਰ ਇਹਨਾਂ ਦੇ ਟੀਚਰਸ ਜਿਹੜੇ ਕਹਿੰਦੇ ਆ ਪੌਣੇ 'ਚ ਹਮੇਸ਼ਾ ਰੋਟੀ ਨੂੰ ਇੱਕ ਤਾਂ ਪਸੀਨਾ ਨਹੀਂ ਆਉਂਦਾ, ਵਧੀਆ ਸੇਫ ਰਹਿੰਦੀ ਆ। ਹੁਣ ਇੱਕ ਹੱਥ 'ਚ ਮੇਰੇ ਫੋਨ ਆ, ਇਸ ਕਰਕੇ ਥੋੜਾ ਜਿਹਾ ਮੈਸੀ ਹੋ ਰਿਹਾ ਕੰਮ। ਬਾਕੀ ਇਹ ਹੋ ਗਿਆ ਰੋਟੀ ਇਹਦੀ, ਤੇ ਬਾਕੀ ਇੱਕ ਪਰੌਂਠਾ ਹੁਣ ਖਾਊਗਾ ਤੇ ਉਹ ਮੈਂ ਇਹਦੀ ਥਾਲੀ ਕਰਦੀ ਆ ਰੈਡੀ। ਤੇ ਇੱਥੇ ਖੁਸ਼ ਕਹਿ ਰਿਹਾ ਮੈਂ ਦਹੀਂ ਨਾਲ ਰੋਟੀ ਖਾਣੀ ਆ, ਸਬਜ਼ੀ ਨਾਲ ਨਹੀਂ ਖਾਣੀ ਇਸ ਟਾਈਮ। ਤੇ ਇਹਦਾ ਨਾਸ਼ਤਾ ਬਸ ਇੰਨਾ ਹੀ। ਜੇ ਦੁੱਧ ਪੀਣਾ, ਦਹੀਂ ਤੇ ਦੁੱਧ ਦਾ ਕੰਬੀਨੇਸ਼ਨ ਜਿਹਾ ਨਹੀਂ ਬਣਦਾ। ਦੁੱਧ ਨੇ ਵੀ ਦਹੀਂ ਬਣਨਾ, ਇਸ ਕਰਕੇ ਦਹੀਂ ਖਾਓ ਬਈ। ਇਹਦਾ ਨਾਸ਼ਤਾ ਤੇ ਲੰਚ ਆਪਾਂ ਪਾਤਾ ਹੈ ਟਿਫਨ 'ਚ। ਤੇ ਹੁਣ ਅਸੀਂ ਚਾਹ ਵਾ ਪੀ ਲਈ ਆ। ਤੇ ਅਜੇ ਵੇਖੋ ਖਲਾਰੇ ਰਸੋਈ ਦੇ, ਰਸੋਈ ਦੇ ਖਲਾਰੇ ਸਵੇਰੇ ਸਵੇਰੇ ਇੰਨੇ ਕੁ ਪੈ ਹੀ ਜਾਂਦੇ ਆ। ਚਲੋ ਆਪਾਂ ਸੰਭਾਲਦੇ ਆ ਖਲਾਰੇ ਤੇ ਫਿਰ ਮਿਲਦੇ ਆ YouTube family ਤੁਹਾਨੂੰ। ਤੇ ਸ਼ੁਕਰ ਅੱਜ ਧੁੱਪ ਨਿਕਲ ਆਈ ਆ। ਥੋੜਾ ਜਿਹਾ ਵਿੰਡੋ ਥਾਣੀ ਘੱਟ ਦਿਖਦੀ ਹੈ, ਵੈਸੇ ਵਧੀਆ ਹੀ ਆ, ਧੁੱਪ ਨਿਕਲੀ ਹੋਈ ਆ। ਤੇ ਆ ਪੱਗ ਚੱਕ ਕੇ ਕਰੀਏ ਸੈੱਟ। ਤੇ ਖੁਸ਼ ਇੱਥੇ ਖੜ ਕੇ ਖਾ ਰਿਹਾ ਖਾਣਾ। ਤੇ ਹੁਣ ਤੇਰੀ ਵੈਨ ਲੰਘ ਜਾਣੀ ਆ, ਜਲਦੀ ਕਰ, ਸਵਾ ਸੱਤ ਹੋ ਚੱਲੇ।
ਐਵੇਂ ਲੰਘ ਜੂਗਾ।
ਇੰਨੀ ਖੰਡ ਪਾਈ ਨਾ ਇਹਨੇ, ਵੇਖੀ ਥੱਲੇ ਖੰਡ ਹੀ ਆਉਣੀ ਆ। ਇਹ ਚੈੱਕ ਕਰਾ ਮੈਨੂੰ। ਆਹ ਵੇ ਖੰਡ ਦੇ ਪਾਰਟੀਕਲ।
ਮੈਂ ਪਾ ਕੇ ਦਿੱਤੀ। ਮੈਂ ਵੈਸੇ ਦਹੀਂ ਚ ਖੰਡ ਪਾਉਣਾ ਰੈਕਮੈਂਡ ਨਹੀਂ ਕਰਦੀ, ਬਟ ਫਿਰ ਵੀ ਮੈਂ ਪਾਤੀ। ਮੈਂ ਕਿਹਾ ਐਵੇਂ ਇਹਨੇ ਖਾਣਾ ਨਹੀਂ, ਤੇ ਇਹਨੇ ਹੋਰ ਪਾਈ ਆ। ਮੇਰੇ ਤੇ ਨਹੀਂ ਰਿਹਾ ਖੋਤਾ।
Can't trust anyone.
ਆਹੋ, ਤੂੰ ਟਰਸਟ ਨਹੀਂ ਕਰਦਾ। ਸ਼ੀਸ਼ੇ ਅੱਗੇ ਆ ਕੇ ਖੜ ਗਿਆ। ਚਲਾ ਜਾ, ਚਲਾ ਜਾ ਪੁੱਤਰਾ, ਚਲਾ ਜਾ। ਕਿਵੇਂ, ਰੈਡੀ ਆ?
Hmm.
ਚਲੋ ਫਿਰ ਜਾਓ ਟਾਈਮ ਸੇ। ਉਹ ਤੇ ਜਾ ਟਿਫਨ ਫੜ ਲਈ ਆਪਦਾ।
Hmm. Okay, bye.
ਠੀਕ ਆ, okay, bye, see you evening.